ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਠੀਕ ਠਾਕ ਹੋਵੋਗੇ ਸਾਰੇ? ਤੇ ਅੱਜ ਆਪਾਂ ਗੱਲ ਕਰਾਂਗੇ ਡਰਾਈ ਫੀਡ ਬਾਰੇ। ਤੇ ਡਰਾਈ ਫੀਡਾਂ ਕਈ ਕੰਪਨੀਆਂ ਦੀਆਂ ਆਉਂਦੀਆਂ ਨੇ, ਵਧੀਆ ਕੰਪਨੀਆਂ ਨੇ ਕਈ, ਦੋ ਤਿੰਨ ਵਧੀਆ ਕੰਪਨੀਆਂ ਨੇ, ਉਹਨਾਂ ਦੀ ਵੀ ਵਧੀਆ ਆਉਂਦੀ ਆ। ਤੇ ਡਰਾਈ ਫੀਡ ਜਿਹੜਾ ਸਮਾਂ ਹੁੰਦਾ ਹੈ ਪਸ਼ੂ ਦਾ, ਬਹੁਤ ਹੀ ਕੀਮਤੀ ਸਮਾਂ ਹੁੰਦਾ। ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਦੇ ਵਿੱਚ ਗੱਲ ਕਰੀ ਆ। ਇਹ ਜਿਹੜਾ ਸਮਾਂ ਹੁੰਦਾ ਪਸ਼ੂ ਲਈ, ਇਹ ਸਾਰੇ ਸਾਲ ਤੇ ਹੀ ਡਿਪੈਂਡ ਕਰਦਾ ਵੀ ਉਹਨੇ ਗਾਹਾਂ ਦੁੱਧ ਕਿੰਨਾ ਦੇਣਾ, ਗਾਹਾਂ ਉਹਨੇ ਸੂਆ ਦੇਣਾ, ਗੱਭਣ ਹੋਣਾ, ਸਾਰੀ ਚੀਜ਼ ਇੱਥੇ ਆ ਕੇ ਸਾਰੀ ਢੁਕਦੀ ਆ। ਪਹਿਲਾਂ ਵੀ ਗੱਲ ਕਰੀ ਸੀ ਆਪਾਂ। ਤੇ ਡਰਾਈ ਫੀਡਾਂ ਜਿਵੇਂ ਚੱਲ ਆਪਾਂ ਵੀ ਵਰਤੀ ਆ, ਕਾਰਗਿਲ ਦੀ ਵੀ ਪਲੱਸ, ਟ੍ਰਾਂਜੈਕਸ਼ਨ ਪਲੱਸ ਆਉਂਦੀ ਆ, ਉਹ ਆਪਾਂ 2 ਮਹੀਨੇ ਪਹਿਲਾਂ ਵੀ ਸ਼ੁਰੂ ਕਰ ਸਕਦੇ ਆ ਜੇ ਕਿਸੇ ਵੀਰ ਨੇ ਪਾਉਣੀ ਹੋਵੇ। ਹੋਰ ਵੀ ਇੱਕ ਦੋ ਕੰਪਨੀ ਦੀਆਂ ਆਉਂਦੀਆਂ ਨੇ। ਤੇ ਉਦੋਂ ਪਹਿਲਾਂ ਆਪਾਂ ਗੱਲ ਕਰ ਲਈਏ ਸਾਰੇ। ਇੱਕ ਤਾਂ ਬਹੁਤ ਬਹੁਤ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਾਂ ਨੂੰ ਦੇਖਦੇ ਨੇ ਤੇ ਇੰਨੇ ਪਿਆਰ ਭਰੇ ਤੁਸੀਂ ਮੈਸੇਜ ਕਰਦੇ ਹੋ, ਤਾਂ ਬਹੁਤ ਮਨ ਖੁਸ਼ ਹੁੰਦਾ, ਕਿਉਂਕਿ ਇਹ ਸਮਾਜ ਆ। ਮੈਂ ਪਹਿਲਾਂ ਸਮਝਦਾ ਨਹੀਂ ਸੀ ਇਹ ਗੱਲ, ਪਰ ਸਮਾਜ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ। ਜਿੱਦਾਂ ਦੇ ਤੁਸੀਂ ਲੱਭਣ ਤੁਰੋਗੇ, ਉਹੋ ਜਿਹੇ ਤੁਹਾਨੂੰ ਲੱਭ ਜਾਂਦੇ ਨੇ। ਤੇ ਜਿੰਨੇ ਵੀ ਵੀਰ ਆਪਣੇ ਨਾਲ ਜੁੜੇ ਹੋਏ ਨੇ, ਬਹੁਤ ਹੀ ਪਿਆਰ ਦਿੰਦੇ ਨੇ ਆਪਾਂ ਨੂੰ। ਤੇ ਕੋਸ਼ਿਸ਼ ਕਰਾਂਗੇ ਆਪਾਂ ਵੀ ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰੀਏ। ਤੇ ਡਰਾਈ ਫੀਡ ਇੱਕ ਬਹੁਤ ਜ਼ਰੂਰੀ ਅੰਗ ਹੈ ਪਸ਼ੂ ਦਾ, ਕਿਉਂਕਿ ਇੱਥੇ ਆ ਕੇ ਪਸ਼ੂ ਨੂੰ ਸਿਰਫ 2 ਮਹੀਨੇ ਮਿਲਣੇ ਆ ਰੈਸਟ ਵਾਸਤੇ। ਜੇ ਆਪਾਂ ਉਹ 2 ਮਹੀਨਿਆਂ ਦੇ ਵਿੱਚ ਕੰਜੂਸੀ ਕਰੀਏ ਤਾਂ ਓਨਾ ਦੁੱਧ ਨਹੀਂ ਲਿਆ ਜਾ ਸਕਦਾ ਜਿੰਨਾ ਆਪਣੀ ਉਮੀਦ ਹੁੰਦੀ ਆ। ਪਰ ਗੱਲ ਇਹ ਕੁਛ ਵੀ ਨਹੀਂ ਹੈਗੀ। 2 ਮਹੀਨਿਆਂ ਦੇ ਵਿੱਚ ਜੇ ਆਪਾਂ ਸਾਰਾ ਲਾਈਏ, ਜੇ ਆਪਾਂ ਪਸ਼ੂ ਨੂੰ 10,000 ਰੁਪਈਆ ਖਵਾ ਦਈਏ, ਤਾਂ ਉਹਨੇ ਸੂਣ ਤੋਂ ਬਾਅਦ 10,000 ਰੁਪਈਆ ਮਹੀਨਾ, 10,000 ਰੁਪਈਆ ਤੁਹਾਨੂੰ ਮਹੀਨੇ ਦੇ ਵਿੱਚ ਹੀ ਕਵਰ ਕਰਕੇ ਵਾਪਸ ਮੋੜ ਦੇਣਾ, ਜਿਹੜਾ ਉਹਨੇ ਦੁੱਧ ਫਾਲਤੂ ਦੇ ਦੇਣਾ। ਤੇ ਬਾਕੀ ਜਿਹੜਾ ਉਹਨੇ ਸਮੇਂ ਸਿਰ ਗੱਭਣ ਹੋਣਾ, ਜਦੋਂ ਪਸ਼ੂ ਦੀ ਜੇਰ ਨਹੀਂ ਪੈਂਦੀ, ਇਹ ਜਾ ਕੇ ਜਦੋਂ ਪ੍ਰੋਬਲਮ ਆਉਂਦੀਆਂ ਨੇ, ਉੱਥੇ ਵੀ ਪੈਸੇ ਆਪਣੇ ਲੱਗਦੇ ਨੇ ਤੇ ਜਿਹੜਾ ਪਸ਼ੂ ਦਾ ਨੁਕਸਾਨ ਹੁੰਦਾ, ਦੁੱਧ ਦਾ ਨੁਕਸਾਨ ਹੁੰਦਾ, ਹੋਰ ਬਿਮਾਰੀਆਂ, ਮਿਲਕ ਫੀਵਰ ਹੋ ਗਿਆ, ਕਈ ਬਿਮਾਰੀਆਂ ਸੂਣ ਤੋਂ ਬਾਅਦ ਹੀ ਜਨਮ ਲੈਂਦੀਆਂ ਨੇ, ਜਿਹੜੀਆਂ ਕਿ ਸਾਰਾ ਸੂਆ ਲੋਟ ਨਹੀਂ ਆਉਂਦੀਆਂ। ਤੇ ਪਸ਼ੂ ਦਾ ਜਦੋਂ ਐਂਟੀਬਾਇਓਟਿਕ, ਦੇਖੋ, ਜਦੋਂ ਵੀਰੋ ਦੁੱਧ ਬੁਖਾਰ ਚੜੂਗਾ, ਮਿਲਕ ਫੀਵਰ ਹੋਊਗਾ ਪਸ਼ੂ ਨੂੰ, ਜਦੋਂ ਮਿਲਕ ਫੀਵਰ ਹੋਊਗਾ, ਆਪਾਂ ਬੁਖਾਰ ਦੇ ਟੀਕੇ ਲਾਵਾਂਗੇ, ਐਂਟੀਬਾਇਓਟਿਕ ਲਾਵਾਂਗੇ। ਐਂਟੀਬਾਇਓਟਿਕ ਲਾਵਾਂਗੇ, ਆਪਣਾ ਸੱਜਰ ਪਸ਼ੂ ਦਾ ਦੁੱਧ ਘਟੂਗਾ, ਸਾਰੀ ਲਾਈਫ ਵਾਸਤੇ ਘਟੂਗਾ, ਸਾਰੇ ਸੂਏ ਵਾਸਤੇ ਘਟੂਗਾ। ਉਹ ਨੁਕਸਾਨ ਬਹੁਤ ਵੱਡਾ ਤੇ ਨੁਕਸਾਨ ਨੂੰ ਹੋਣ ਤੋਂ ਪਹਿਲਾਂ ਹੀ ਬਚਾ ਲਿਆ ਕਰੋ। ਤੇ ਅੱਜ ਨਾ ਤੁਹਾਨੂੰ ਮੈਂ, ਜਿਹੜੇ ਵੀਰ ਸ਼ੌਕੀਨ ਨੇ ਘਰ ਦੀ ਫੀਡ ਬਣਾਉਣ ਦੇ, ਇੱਕ ਬਹੁਤ ਹੀ ਵਧੀਆ ਡਰਾਈ ਫੀਡ ਦੱਸਣ ਜਾ ਰਿਹਾ, ਜਿਹਦਾ ਬਹੁਤ ਹੀ ਵਧੀਆ ਰਿਜ਼ਲਟ ਆ। ਤੇ ਕਾਪੀ ਪੈਨ ਲਓ ਚੱਕ ਤੇ ਤੁਹਾਨੂੰ ਮੈਂ ਡਰਾਈ ਫੀਡ ਲਿਖਾਉਣਾ। ਤੁਸੀਂ ਵਧੀਆ ਕੁਆਲਿਟੀ ਦੀ, 1 ਕੁਆਂਟਲ ਦਾ ਤੁਹਾਨੂੰ ਫਾਰਮੂਲਾ ਦੱਸਣ ਲੱਗਿਆ, 1 ਕੁਆਂਟਲ ਦਾ। ਤੇ ਜਿੰਨੀ ਆਪਦੀ ਲੋੜ ਮੁਤਾਬਕ ਤੁਸੀਂ ਤਿਆਰ ਕਰਾ ਲਿਓ। ਤੁਸੀਂ 1 ਕੁਆਂਟਲ ਦੇ ਵਿੱਚ 30 ਕਿਲੋ ਮੱਕੀ ਪਾ ਲੈਣੀ ਹੈ ਤੇ 35 ਕਿਲੋ ਤੁਸੀਂ ਮਸਟਰਡ DOC ਪਾਉਣੀ ਹੈ। 1 ਕੁਆਂਟਲ ਦੇ ਵਿੱਚ 30 ਕਿਲੋ ਮੱਕੀ ਤੇ 35 ਕਿਲੋ ਮਸਟਰਡ DOC ਪਾਉਣੀ ਆ ਤੇ 15 ਕਿਲੋ ਸੋਇਆਬੀਨ ਦੀ DOC ਪਾਉਣੀ ਆ ਤੇ 8 ਕਿਲੋ ਆਪਾਂ ਪਾਉਣਾ ਇਹਦੇ ਵਿੱਚ ਚੌਕਰ। 8 ਕਿਲੋ ਚੌਕਰ ਤੋਂ ਬਾਅਦ ਆਪਾਂ ਇਹਦੇ ਵਿੱਚ ਕਲਸ਼ਾਈਟ ਆਉਂਦਾ, ਕਲਸ਼ਾਈਟ ਨਾਂ ਦਾ ਪਾਊਡਰ ਆਉਂਦਾ, ਉਹ 2 ਕਿਲੋ ਪਾਉਣਾ ਤੇ ਨਮਕ ਆਪਾਂ 700 ਗ੍ਰਾਮ ਪਾਉਣਾ ਤੇ ਨਮਕ ਵੱਧ ਨਾ ਪਾ ਲਿਓ ਕਿਤੇ। ਤੇ ਜਦੋਂ ਸੂਣ ਦੇ ਵਿੱਚ ਮਹੀਨਾ ਰਹਿ ਜੇ, ਫਿਰ ਆਪਾਂ ਨਮਕ ਨਹੀਂ ਦੇਣਾ ਹੁੰਦਾ ਪਸ਼ੂ ਨੂੰ। ਤੇ DCP ਆਪਾਂ 1 ਕਿਲੋ ਪਾਉਣਾ ਤੇ ਨਮਕ ਆਪਾਂ 700 ਗ੍ਰਾਮ। ਤੇ DCP ਬਾਈ ਵੀਰੋ 1 ਕਿਲੋ ਪਾਉਣਾ ਤੇ ਲੈਬ ਈਸਟ 300 ਗ੍ਰਾਮ। ਤੇ ਟੌਕਸੀ ਰਿਮਾਈਂਡਰ ਆਪਾਂ ਇੱਥੇ ਘਾਟ ਨਹੀਂ ਕਰਨੀ। ਕਈ ਵੀਰ ਨਾ ਟੌਕਸੀ ਰਿਮਾਈਂਡਰ ਸਸਤਾ ਪਾ ਲੈਂਦੇ ਨੇ ਤੇ ਟੌਕਸੀ ਰਿਮਾਈਂਡਰ ਵਧੀਆ ਕੁਆਲਿਟੀ ਦਾ ਪਾਉਣਾ, ਉਹ ਆਪਾਂ 400 ਗ੍ਰਾਮ ਪਾਉਣਾ। ਤੇ ਸੀਰਾ ਇਹਦੇ ਵਿੱਚ 5 ਕਿਲੋ ਪਾਉਣਾ ਆਪਾਂ ਤੇ 2 ਕਿਲੋ ਆਪਾਂ ਇਹਦੇ ਵਿੱਚ ਪਾਉਣੀ ਆ ਵਧੀਆ ਕੁਆਲਿਟੀ ਦੀ ਫੈਂਟ, ਜਿਵੇਂ PDC ਦੀ ਆਂਦੀ ਆ ਓਲਿਪ, ਫੈਂਟ ਓਲਿਪ, 2 ਕਿਲੋ ਆਪਾਂ ਉਹ ਪਾਉਣੀ ਹੈ ਤੇ ਅੱਧਾ ਕਿਲੋ ਆਪਾਂ ਇਹਦੇ ਵਿੱਚ ਯੂਰੀਆ ਪਾਉਣਾ। ਯੂਰੀਆ ਚਾਹੇ ਆਪਾਂ ਘਰੋਂ ਲੈ ਜਾਓ, ਡਰਿਆ ਨਾ ਕਰੋ ਯੂਰੀਆ ਕੰਨੀਓ।
ਤੇ ਯੂਰੀਆ ਨਾਈਟ੍ਰੋਜਨ ਜ਼ਰੂਰੀ ਹੁੰਦਾ, ਯੂਰੀਆ ਜ਼ਰੂਰੀ ਹੁੰਦਾ। ਜਿਹੜੀਆਂ ਆਪਾਂ ਮੁੱਲ ਦੀਆਂ ਸਾਰੀਆਂ ਫੀਡਾਂ ਲੈ ਕੇ ਆਉਣੇ ਆ, ਉਹਦੇ ਵਿੱਚ ਯੂਰੀਆ ਹੁੰਦਾ। ਆਪਾਂ ਨੂੰ ਬੋਰੀ ਤੇ ਤਾਂ 1% ਲਿਖ ਕੇ ਦਿੰਦੇ ਨੇ, ਪਰ ਵੱਧ ਪਾਇਆ ਹੁੰਦਾ। ਤੇ ਯੂਰੀਆ ਅੱਧਾ ਕਿਲੋ ਪਾਉਣਾ ਇਹਦੇ ਵਿੱਚ। ਇਹ ਕੁਆਂਟਲ ਦਾ ਫਾਰਮੂਲਾ, ਗੌਰ ਨਾਲ ਦੁਬਾਰੇ ਫੇਰ ਸੁਣ ਲਓ। ਮੱਕੀ 30 ਕਿਲੋ ਹੈ, ਮਸਟਰਡ DOC 35 kilo, ਸੋਇਆ DOC 15 kilo ਹੈ ਤੇ ਚੋਕਰ 8 ਕਿਲੋ, ਕਲਸਾਈਟ 2 ਕਿਲੋ, ਨਮਕ 700 ਗ੍ਰਾਮ, DCP 1 kilo, East lab East 300 gram ਹੈ, ਟੌਕਸੀ ਰਿਮਾਈਂਡਰ 400 ਗ੍ਰਾਮ ਹੈ ਤੇ ਸੀਰਾ 5 ਕਿਲੋ ਤੇ ਯੂਰੀਆ 500 ਗ੍ਰਾਮ ਤੇ ਫੈਂਟ ਓਲੈਪ 2 ਕਿਲੋ। ਇਹ 1 ਕੁਆਂਟਲ ਡਰਾਈ ਫੀਡ ਹੈ ਤੇ ਇਹ ਸੂਣ ਤੋਂ ਪਹਿਲਾਂ, ਜਦੋਂ ਸੂਣ ਦੇ ਵਿੱਚ 1 ਮਹੀਨਾ ਰਹਿ ਗਿਆ, ਉਦੋਂ ਇਹ ਬੰਦ ਕਰ ਦੇਣੀ ਹੈ। ਉਦੋਂ ਬਾਅਦ ਆਪਾਂ ਦੂਜੀ ਫੀਡ ਲਿਖਾਵਾਂਗੇ। ਤੇ ਇਹ ਆਪਾਂ 3 ਤੋਂ 4 ਕਿਲੋ ਤੱਕ ਫੀਡ ਪਾ ਸਕਦੇ ਹਾਂ, 2 ਕਿਲੋ ਉਹ ਟਾਈਮ ਦੀ, 2 ਕਿਲੋ। ਇਹਦੇ ਨਾਲ ਬਹੁਤ ਹੀ ਵਧੀਆ ਰਿਜ਼ਲਟ ਆ। ਤੇ ਬਾਡੀ weight, ਜਿਹੜੇ ਭਰਾਵਾਂ ਦੀਆਂ ਕੱਟੀਆਂ ਵੱਛੀਆਂ ਲਿੱਸੀਆਂ ਨੇ ਜਾਂ ਮਤਲਬ ਕਿ ਵਜਨ ਘੱਟ ਆ, ਜਿਵੇਂ ਸੂਣ ਵਾਲੇ ਪਸ਼ੂ 'ਚ ਥੋੜ੍ਹਾ ਟਾਈਮ ਰਹਿ ਗਿਆ, ਵਜਨ ਘੱਟ ਆ ਉਹਦਾ, ਕਿਉਂਕਿ ਜਿੰਨਾ ਜ਼ਿਆਦਾ ਵਜਨ ਹੋਊਗਾ, ਜਿੰਨਾ ਅਸੀਂ ਉਹਦੇ ਵਿੱਚ weight ਪਾ ਲਾਂਗੇ ਸੂਣ ਤੋਂ ਪਹਿਲਾਂ, ਉਨਾ ਵੱਧ ਦੁੱਧ ਲੈ ਲਾਂਗੇ। ਤੇ ਇਹ ਮਹੀਨਾ ਪਹਿਲਾਂ ਤੱਕ ਦੀ ਫੀਡ ਹੈ ਤੇ ਬਹੁਤ ਹੀ ਵਧੀਆ ਰਿਜ਼ਲਟ ਆ। ਤੇ ਬਣਾ ਕੇ ਤੁਸੀਂ ਪਾਓ ਤੇ ਕਮੈਂਟ ਕਰਕੇ ਦੱਸਿਓ ਤੇ ਕਿਵੇਂ ਰਹੀ ਫੀਡ ਇਹ। ਜੇ ਕੋਈ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਹੋਵੇ ਤਾਂ ਪੁੱਛ ਸਕਦੇ ਹੋ। ਮੋਬਾਈਲ ਨੰਬਰ ਆਪਣਾ 9779222530। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਸ਼ੇਅਰ ਕਰੋ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਦੇਵੋ ਤਾਂ ਕਿ ਹਰੇਕ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਹੋਵੇ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਤੇ ਦੁਬਾਰਾ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਵੀਰ ਮੈਨੂੰ ਸਪੋਰਟ ਕਰਦੇ ਨੇ, ਦੇਖਦੇ ਨੇ ਆਪਣਾ ਕੀਮਤੀ ਸਮਾਂ ਕੱਢ ਕੇ, ਤੇ ਉਹਨਾਂ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ।